सोई महल्ला पंजवा जिसके सिर ऊपर तू स्वामी सो दुख कैसा पावे बोल न जाने माया मद माता मरना चीते नावे मेरे राम राए तू संता का संत तेरे तेरे सेवक को पाव किच नाही ਜਮ ਨਹੀਂ ਆਵੇ ਨੇ ਰੇ ਰਹਾ ਉਹ ਜੋ ਤੇਰੇ ਰੰਗ ਰਾਤੇ Swami ਤਿੰਨ ਕਾ ਜਨਮ ਮਰਨ ਦੁਖ ਨਾਸਾ ਤੇਰੀ ਬਖਸ਼ ਨਾ ਮੀਟੇ ਕੋਈ ਸਤ ਗੁਰ ਕਾ ਦਿਲਾਸਾ ਨਾਮ ਤੇ ਆਇਨ ਸੁਖ ਪਲ ਪਾਇਨ ਆਠ ਪਹਿਰ ਆਰਾਦੇ ਤੇਰੀ ਸਰਨ ਤੇਰੇ ਪਰਵਾਸੇ ਪੰਜ ਦੁਸ਼ਟ ਲੈ ਸਾਦੇ ਗਿਆਨ ਧਿਆਨ ਕਿਛ ਕਰ ਮੈ ਨਾ ਜਾਣਾ ਸਾਰ ਨਾ ਜਾਣਾ ਤੇਰੀ ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ ਸੁਹੀ ਮਹੱਲਾ ਪੰਜਵਾ जिसके सिर ऊपर तू स्वामी सो दुख कैसा पावे बोल न जाने माया मद माता मरना चीते नावे मेरे राम राए तू संता का संत तेरे तेरे सेवक को पौ किच नहीं ਜਮ ਨਹੀਂ ਆਵੇ ਨੇ ਰੇ ਰਹਾਉ ਜੋ ਤੇਰੇ ਰੰਗ ਰਾਤੇ Swami ਤਿੰਨ ਕਾ ਜਨਮ ਮਰਨ ਦੁਖ ਨਾਸਾ ਤੇਰੀ ਬਖਸ਼ ਨਾ ਮਿਟੇ ਕੋਈ ਸਤ ਗੁਰ ਕਾ ਦਿਲਾਸਾ ਨਾਮ ਤੇ ਆਇਨ ਸੁਖ ਪਲ ਪਾਇਨ ਆਠ ਪਹਿਰ ਆਰਾ ਦੇ ਤੇਰੀ ਸਰਨ ਤੇਰੇ ਪਰਵਾਸੇ ਪੰਜ ਦੁਸ਼ਟ ਲੈ ਸਾਦੇ ਗਿਆਨ ਧਿਆਨ ਕਿਛ ਕਰ ਮੈ ਨਾ ਜਾਣਾ ਸਾਰ ਨਾ ਜਾਣਾ ਤੇਰੀ ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ ਵਾਹਿਗੁਰਜ ਜੀ ਕਾ ਖਾਲਸਾ ਵਾਹਿਗੁਰਜ ਜੀ ਕੀ ਫਤਿਹ